ਬਸ ਇੱਕ ਦਮ ਦੇ ਚ ਲਿਆ ਇਸ ਮਨ ਨੂੰ ਭਗਵਾਨ ਹਾਜ਼ਰ ਨਾਜ਼ਰ ਹੈ ਨਾ ਕਿਸੇ ਮੰਦਰ ਚ ਮਿਲੇਗਾ ਨਾ ਕਿਸੇ ਗੁਰਦੁਆਰੇ ਚ ਨਾ ਕਿਸੇ ਮਸਜਿਦ ਚ ਨਾ ਕਿਸੇ ਚਰਚ ਦੇ ਚ ਨਾ ਕਿਸੇ ਤੀਰਥ ਦੇ ਚ ਨਾ ਕਿਸੇ ਹੋਰ ਪਹਾੜ ਦੇ ਚੋਂ ਗੁਫਾ ਦੇ ਚੋਂ ਜਦ ਵੀ ਲੱਭੇਗਾ ਇਹ ਨੌ ਨਿਦ ਨਾਮ ਨੌ ਨਿਦ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਮੇ ਇਸ ਕਾ ਗੁਰਦੁਆਰੇ ਗਿਆ ਹੋਇਆ ਉਸ ਦਾ ਸਫਲ ਜਿਸ ਨੂੰ ਸਮਝ ਆ ਗਈ ਗੁਰੂ ਨੂੰ ਅੰਦਰੋਂ ਪ੍ਰਗਟ ਕਰਨਾ ਹੈ ਮੰਦਰ ਗਿਆ ਹੋਇਆ ਉਸ ਦਾ ਸਫਲ ਜਿਹਨੂੰ ਪਤਾ ਚੱਲ ਜਾਏ ਹਰੀ ਮੰਦਰੋਂ ਪ੍ਰਗਟ ਕਰਨਾ ਹੈ ਔਰ ਜੀਵਨ ਨੂੰ ਹਰੀ ਮੰਦਰ ਬਣਾਣਾ ਹੈ ਬਾਰੋਂ ਹਿੰਦੂ ਵੀਰਾਂ ਨੇ ਇੱਕ ਪ੍ਰਤੀਕ ਬਣਾਇਆ ਹੈ ਜਿੱਥੇ-ਜਿੱਥੇ ਹਿੰਦੂ ਟੈਂਪਲ ਹੁੰਦੇ ਨੇ ਦਰਵਾਜ਼ੇ ਤੇ ਇੱਕ ਘੜਿਆਲ ਲਟਕਾ ਦਿੰਦੇ ਨੇ ਅੰਦਰ ਮੂਰਤੀ ਹੁੰਦੀ ਹੈ ਮੂਰਤੀ ਅੰਦਰ ਆਉਂਦੀ ਹੈ ਤੇ ਘੜਿਆਲ ਵਜਾ ਕੇ ਅੰਦਰ ਜਾਣਾ ਇਕ ਪਰਦੇਕ ਹੈ ਕਿ ਗੁੰਝਾਰ ਕਰਕੇ ਆਵਾਜ਼ ਕਰਕੇ ਧੁਨ ਅਲਾਪ ਕਹੀ ਅੰਦਰ ਪ੍ਰਵੇਸ਼ ਕਰ ਸਕੋਗੇ ਧਿਆਨ ਨੂੰ ਲੈ ਜਾਣ ਵਾਸਤੇ ਧੁਨ ਚਾਹੀਦੀ ਧੁਨ ਦੇ ਆਸਰੇ ਤੇ ਧਿਆਨ ਅੰਦਰ ਜਾਵੇ ਘੜਿਆਲ ਲਟਕਾ ਰੱਖਿਆ ਉਹਨੋਂ ਵਜਾਉਂਦੇ ਨੇ ਫਿਰ ਅੰਦਰ ਜਾਂਦੇ ਨੇ ਮੂਰਤੀ ਦੇ ਦਰਸ਼ਨ ਕਰਦੇ ਨੇ ਮੂਰਤੀ ਤੇ ਅੰਦਰ ਹੈ ਘੜਿਆਲ ਬਾਹਰ ਗੁਰੂ ਨਾਨਕ ਨੇ ਨੁਕਤਾ ਨਿਗਾਹ ਇਹ ਰੱਖਿਆ ਅਗਰ ਜੀਵਨ ਮੰਦਰ ਹੈ ਤੇ ਮੂੰਹ ਦੇ ਜ਼ਬਾਨ ਪਰਮਾਤਮਾ ਨੇ ਆਪੇ ਹੀ ਘੜਿਆ ਲਟਕਾ ਕੇ ਰੱਖੇ ਹੋਰ ਕਿਹੜਾ ਘੜਿਆ ਲਟਕਾਣਾ ਆਈ ਘੜਿਆ ਹੈ ਇਸ ਨੂੰ ਵਜਾਓ ਤੇ ਇਸ ਤੇ ਅਸਵਾਰ ਕਰਕੇ ਧਿਆਨ ਨੂੰ ਅੰਦਰ ਲੈ ਜਾਓ ਘੜਿਆਲ ਨੂੰ ਵਜਾ ਕੇ ਅੰਦਰ ਜਾਓ ਇਹੀ ਮੰਦਰ ਹੈ ਹਰੀ ਮੰਦਰ ਇਹੋ ਸਰੀਰ ਹੈ ਤਿਸ ਵਿੱਚ ਸੱਚੇ ਕਾ ਵਾਸਾ ਭਗਤ ਪੀਪਾ ਜੀ ਕਹਿੰਦੇ ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ ਕਾਇਓ ਧੂਪ ਦੀਪ ਨਹੀਂ 베ਦਾ ਕਾਇਓ ਪੂਜਉ ਪਾਤੀ ਮੇਰੀ ਕਾਇਆ ਦੇਵਲ ਬਣ ਗਈ ਮੰਦਰ ਬਣ ਗਈ ਕਿਉਂ ਹਰੀ ਪ੍ਰਗਟ ਹੋ ਗਏ ਮੰਦਰ ਵਿੱਚ ਗਿਆ ਹੋਇਆ ਸਫਲ ਉਸ ਮਨੁੱਖ ਦਾ ਜਿਹਦਾ ਜੀਵਨ ਹਰੀ ਮੰਦਰ ਬਣੇ ਇਸ ਜ਼ਬਾਨ ਘੜਿਆਲ ਹੈ ਇਸ ਨੂੰ ਵਜਾਣਾ ਹੁਣ ਮੈਂ ਫਿਰ ਦੁਹਰਾਵਾਂ ਤੇ ਸਮਾਪਤੀ ਕਰਾਂ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਦੁੱਖ ਵੀ ਨਹੀਂ ਮਿਟਣਾ ਇੱਕ ਪਾਪ ਵੀ ਨਹੀਂ ਮਿਟਣਾ ਜਿਹੜਾ ਅਸੀਂ ਸੁਣਦੇ ਆ ਨਾ ਇੱਕ ਦਫਾ ਵਾਹਿਗੁਰੂ ਆਖੋ ਤੇ ਜਨਮਾਂ ਜਨਮਾਂ ਤਰਾਂ ਦੇ ਪਾਪ ਧੁੱਲ ਜਾਣਗੇ ਸਹੀ ਹੈ ਸਹੀ ਹੈ ਪਰ ਇੱਕ ਦਫਾ ਆਖਣਾ ਇਹ ਨਹੀਂ ਜਿਹੜਾ ਅਸੀਂ ਕਹਿੰਦੇ ਆ ਇਹ ਨਹੀਂ ਹੈ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਦੇ ਆ ਇੱਕ ਪਾਪ ਵੀ ਨਹੀਂ ਦੁਲੇਗਾ ਇੱਕ ਦੁੱਖ ਵੀ ਨਹੀਂ ਮਿਟੇਗਾ ਉਹ ਨਹੀਂ ਮਿਟਦਾ ਇੱਕ ਦਫਾ ਵਾਹਿਗੁਰੂ ਆਖਦੇ ਆ ਸਾਰੇ ਹੀ ਦੁੱਖ ਮਿਟ ਜਾਂਦੇ ਸਾਰੇ ਹੀ ਪਾਪ ਮਿਟ ਜਾਂਦੇ ਦੂਸਰਾ ਕਰੋੜ ਦਫਾ ਵਾਹਿਗੁਰੂ ਵਾਹਿਗੁਰੂ ਆਖਣਾ ਬਹੁਤ ਸੌਖ ਹੈ ਬਹੁਤ ਸੌਖ ਹੈ ਕਈ ਸੈਂਕੜੇ ਪਾਠ ਜਪਜੀ ਸਾਹਿਬ ਦੇ ਕਰਦਿਨ ਸੁਖਮਨੀ ਸਾਹਿਬ ਦੇ ਕਰਦਿਨ ਅਸੀਂ ਜਿੱਤਨੇ ਕਰ ਲੈਣ ਠੀਕ ਇੱਕ ਪੰਕਤੀ ਪੜ੍ਹਨੀ ਬੜੀ ਕਠਿਨ ਹੈ ਓਕੇ ਪਰ ਠੀਕੇ ਕਰੀ ਜਾ ਕਿਸੇ ਦਿਨ ਇੱਕ ਪੰਕਤੀ ਪੜਨ ਦੀ ਜਾਚ ਆ ਜਾਏ ਕਰੋੜ ਵਾਰ ਵਾਹਿਗੁਰੂ ਵਾਹਿਗੁਰੂ ਕਰਨਾ ਬੜਾ ਆਸਾਨ ਹੈ ਇੱਕ ਦਫਾ ਵਾਹਿਗੁਰੂ ਜਪਨਾ ਬੜਾ ਜ਼ਬਾਨ ਉਚਾਰਨ ਕਰੇ ਔਰ ਉਚਾਰਨ ਹੋਵੇ ਜਿਹੜੀ ਘੜਿਆਲ ਦੀ ਆਵਾਜ਼ ਹੈ ਘੜਿਆਲ ਦੀ ਆਵਾਜ਼ ਧੁਨਾਕਾਰ ਹੈ ਸਹਿਜ ਬਿਲਾਵੋ ਜੈਸੇ ਤਤ ਨਾ ਜਾਏ ਇਸ ਤਰ੍ਹਾਂ ਦੀ ਧੁਨਾਕਾਰ ਆਵਾਜ਼ ਲੰਬੇ ਤੇ ਮਨ ਉਸ ਨੂੰ ਸੁਣੇ ਇਹਨੂੰ ਧਿਆਨ ਸਾਧਨਾ ਕਹਿੰਦੇ ਨੇ ਜਪ ਸਾਧਨਾ ਕਹਿੰਦੇ ਨੇ ਇਹਨੂੰ ਨਾਮ ਅਭਿਆਸ ਕਹਿੰਦੇ ਨੇ ਇਹ ਨੁਕਤਾ ਮੈਂ ਤੁਹਾਡੇ ਸਾਹਮਣੇ ਰੱਖਿਆ ਪ੍ਰੇਰਿਤ ਹੋ ਕੇ ਜਿਹੜੇ ਅੰਮ੍ਰਿਤ ਵੇਲੇ ਅੱਧਾ ਘੰਟਾ 15 ਮਿੰਟ 10 ਮਿੰਟ ਕਰਨਗੇ ਦੇਖੋ ਰੋਟੀ ਖਾਂਦੇ ਆ 15 ਮਿੰਟ ਹੀ ਲੱਗਦੇ ਨੇ ਸਾਰਾ ਦਿਨ ਭੁੱਖ ਨਹੀਂ ਲੱਗਦੀ ਮੇਰਾ ਅਨੁਭਵ ਹੈ ਅਗਰ 15 ਮਿੰਟ ਵੀ ਤੁਸੀਂ ਜਪ ਕਰ ਲੋ ਚਲੋ ਮਨ ਨਹੀਂ ਜੁੜਿਆ ਸ਼ਬਦ ਸੁਰਤ ਇੱਕ ਨਹੀਂ ਹੋਈ ਮਨ ਥੋੜਾ ਜਿਹਾ ਨੇੜੇ ਚਲਾ ਗਿਆ ਤਾਂ ਵੀ ਇਤਨਾ ਰਸ ਬਣ ਜਾਏਗਾ ਦਿਹਾੜੀ ਚੰਗੀ ਲੱਗ ਜਾਏ 24 ਘੰਟੇ ਠੀਕ ਲੰਘ ਜਾਣਗੇ ਕਿਸੇ ਸਰੂਰ ਦੇ ਚ ਲੰਘਣਗੇ ਕਿਸੇ ਮਸਤੀ ਚ ਲੰਘਣਗੇ ਵਿਅਰਥ ਨਹੀਂ ਜਾਏਗਾ ਇੱਕ ਤਿਲ ਨਹੀਂ ਬੰਨੇ ਕਾਲੇ ਮਹਾਰਾਜ ਕਹਿੰਦੇ ਇੱਕ ਤਿਲ ਜਿਤਨੇ ਵੀ ਘਾਲਣਾ ਵਿਅਰਥ ਨਹੀਂ ਜਾਏਗੀ ਬਰਬਾਦ ਨਹੀਂ ਜਾਏਗਾ ਇਸ ਚੱਕਰ ਵਿੱਚ ਨਾ ਪਾ ਲੇਕਿਨ ਪੂਰੇ ਇਰਾਦੇ ਨਾਲ ਪੂਰੀ ਦ੍ਰਿੜਤਾ ਨਾਲ ਪੂਰੀ ਮਿਹਨਤ ਨਾਲ ਕਮ ਸੇ ਕਮ ਮਨੁੱਖ 20 ਮਿੰਟ ਤੇ ਕੱਢੇ ਤੇ ਜੇ 20 ਮਿੰਟ ਵੀ ਨਹੀਂ ਕੱਢ ਸਕਦਾ ਤਾਂ ਇੱਕ ਗੱਲ ਸਪਸ਼ਟ ਹੋ ਗਈ ਇਹਦੇ ਕੋਲ ਸੰਸਾਰ ਲਈ ਵਕਤ ਹੈ ਨਿਰੰਕਾਰ ਲਈ ਨਹੀਂ ਅਜੇ ਨਿਰੰਕਾਰ ਦੀ ਕੋਈ ਐਹਮियत ਨਹੀਂ ਇਸ ਦੀ ਦੁਨੀਆ 'ਚ ਕਮ ਸੇ ਕਮ 20 ਮਿੰਟ ਤੇ ਕੱਟ ਤੇ ਜਿਸ ਜਗ੍ਹਾ ਬੈਠ ਕੇ ਰੋਜ਼ ਰੋਜ਼ ਜਪ ਕਰोगे ਉਹ ਜਗ੍ਹਾ ਚਾਰਜ ਹੋ ਜਾਏਗੀ ਇਹ ਵੀ ਮੈਰਜ ਕਰਦੇ ਆ ਉਸ ਜਗ੍ਹਾ ਦਾ ਆਪਣਾ ਅਸਰ ਹੈ ਇਸ ਵਾਸਤੇ ਕਹਿੰਦੇ ਨੇ ਜਿੱਥੇ ਕਥਾ ਕੀਰਤਨ ਹੋਵੇ ਗੁਰਦੁਆਰਾ ਮੰਦਰ ਉੱਥੇ ਦੁਨਿਆਵੀ ਗੱਲ ਨਹੀਂ ਚਾਹੀਦੀ ਸਤਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀ ਜਿਵੇਂ ਜੁੱਤੀਆਂ ਅਸੀਂ ਬਾਹਰ ਰੱਖ ਕੇ ਆਂਦੇ ਆ ਨਾ ਕਿ ਜ਼ੋਲ ਦੀਆਂ ਗੱਲਾਂ ਵੀ ਉਸ ਜਗ੍ਹਾ ਤੋਂ ਬਾਹਰ ਰੱਖੀਏ ਜਿੱਥੇ ਜੱਪ ਤਪ ਹੁੰਦਾ ਹੋਵੇ ਕਥਾ ਕੀਰਤਨ ਹੁੰਦੀ ਤਾਂ ਕਿ ਉੱਥੋਂ ਦੀ ਜਿਹੜੀ ਵਾਈਬ੍ਰੇਸ਼ਨ ਹੈ ਪਾਵਨ ਬਣੀ ਰਹੇ ਉੱਥੋਂ ਦਾ ਮਾਹੌਲ ਪਵਿੱਤਰ ਬਣਿਆ ਰਹੇ ਮੈਨੂੰ ਹਜ਼ਾਰਾਂ ਸਤਸੰਗੀਆਂ ਨੇ ਗੁਰਸਿੱਖਾਂ ਨੇ ਆਖਿਆ ਵੀ ਗੈਣੀ ਜੀ ਤੁਸੀਂ ਦਿੱਲੀ ਦੀਆਂ ਬਾਕੀ ਕਲੋਨੀਆਂ 'ਚ ਵੀ ਕਥਾ ਕਰਦੇ ਪਰ ਜੋ ਰਸ ਸਾਨੂੰ ਸੀਸਗੰਜ ਸਾਹਿਬ ਆਉਂਦਾ ਹੈ ਹੋਰ ਕਲੋਨੀਆਂ 'ਚ ਨਹੀਂ ਉੱਥੇ ਵੀ ਅਸੀਂ ਆਉਂਦੇ ਆ ਇੱਕ ਨੇ ਨੇ ਇੱਕ ਕਹਿ ਦਿੰਦਾ ਤਾਂ ਸ਼ਾਇਦ ਮੈਂ ਨਜ਼ਰ ਅੰਦਾਜ਼ ਕਰਦਾ ਕਈਆਂ ਨੇ ਕਿ ਉਥੇ ਕੀਰਤਨ ਸੁਣਦੇ ਆ ਬੜਾ ਰਸ ਆਉਂਦਾ ਹੈ ਉਹੀ ਰਾਗੀ ਹੁੰਦੇ ਨੇ ਉਸ ਕਲੋਨੇ ਚ ਕਰਦੇ ਪੈਂਦੇ ਨੇ ਅਸੀਂ ਸੁਣਨ ਵਾਸਤੇ ਜਾਂਦੇ ਆ ਖੇਡਣੇ ਨਹੀਂ ਬਣਦੇ ਜਦ ਇਸ ਤਰ੍ਹਾਂ ਲਗਾਤਾਰ ਕਈਆਂ ਨੇ ਮੈਨੂੰ ਕਿਹਾ ਉਥੇ ਆਉਂਦੇ ਆਂ ਤੇ ਕੁਝ ਰਸ ਬਣਦਾ ਹੈ ਤੋ ਮੈਂ ਉਹਨਾਂ ਨੂੰ ਕਹੇ ਮੈਂ ਇੱਕ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਇੱਕ ਤੇ ਇਹ ਇੱਥੇ ਵਕਤ ਦਾ ਅਵਤਾਰੀ ਪੁਰਸ਼ ਕੁਝ ਦਿਨ ਰਿਹਾ ਹੈ ਇਸ ਮਿੱਟੀ ਵਿੱਚ ਅਜੇ ਵੀ ਕੁਝ ਜ਼ਿੰਦਗੀ ਹੈ ਦੂਸਰਾ 24 ਘੰਟੇ ਤੇ ਬਾਣੀ ਦਾ ਬਾੜ ਚੱਲਦਾ ਹੀ ਹੈ ਕੀਰਤਨ ਦੇ ਰੂਪ ਵਿੱਚ ਪਾਠਾਂ ਦੇ ਰੂਪ ਵਿੱਚ ਕਥਾ ਦੇ ਰੂਪ ਵਿੱਚ ਔਰ ਜਿਸ ਵਕਤ ਸੁਖਾਸ਼ਨ ਹੋ ਜਾਂਦਾ ਫਿਰ ਸੇਵਾ ਦੇ ਰੂਪ ਵਿੱਚ ਔਰ ਜਪ ਕਰਦੇ ਆਇਆ ਸੇਵਾ ਕਰਦੇ ਨੌਜਵਾਨ ਵਾਹਿਗੁਰੂ ਦੀ ਧੰਨ ਅਲਾਪ ਰਹੇ ਉਹਨਾਂ ਨੂੰ ਧੁਲਾਈ ਕਰਦੇ ਪੈਂਦੇ ਰਾਤ ਦੇ ਕੋਈ 1.5 ਵਜੇ ਤੱਕ ਉਹ ਧੁਲਾਈ ਕਰਕੇ ਫਿਰ ਨਵੇਂ ਸਿਰੋ ਵਿਛਾਈ ਹੁੰਦੀ ਹੈ ਇਹ ਸਾਰਾ ਕੰਮ ਇਹ ਸਾਰੀ ਸੇਵਾ ਜਪ ਕਰਦੇ ਆਇਆ ਕਰਦੇ ਤੁਸੀਂ ਦੇਖ ਸਕਦੇ ਹੋ ਕਦੀ ਕਿਉਂਕਿ ਕਲੋਨੀਆਂ ਦੇ ਚ ਹਾਜ਼ਰੀ ਭਰ ਕੇ ਦਾਸ ਅਕਸਰ 12 1 ਵਜੇ ਸੀਸਗੰਜ ਸਾਹਿਬ ਪਹੁੰਚਦਾ ਮੇਰੀ ਰਿਆਸ਼ ਉੱਤੇ ਹੁੰਦੀ ਹੈ ਤੇ ਮੈਂ ਇਹਨਾਂ ਨੌਜਵਾਨਾਂ ਨੂੰ ਸੇਵਾ ਕਰਦੇ ਆ ਦੇਖਦਾ ਸ਼ਵੇ ਗੰਢੇ ਜਿੱਥੇ ਵਾਹਿਗੁਰੂ ਦਾ ਜਪ ਚੱਲ ਰਿਹਾ ਹੈ ਉੱਥੋਂ ਦੀ ਫਿਜ਼ਾ ਤੇ ਜਿਸ ਗੁਰਦੁਆਰੇ ਚ ਕਿਦਰੇ ਘੰਟਾ ਅੱਧਾ ਘੰਟਾ ਪਾਠ ਹੁੰਦਾ ਹੋਵੇਗਾ ਕਿਦੇ ਸ਼ਾਮ ਨੂੰ ਰਹਿਰਾਸ ਸਾ 15 ਮਿੰਟ ਕਿਦਿ ਸਵੇਰੇ ਹੁਕਮਨਾਮਾ ਕੋਲੋਨੀਆਂ ਦੇ ਗੁਰਦੁਆਰੇ ਤੇ ਇਹੀ ਕੁਝ ਯਾ ਸਾ ਦੀਵਾਰ ਦਾ ਕੀਰਤਨ ਅੱਧਾ ਘੰਟਾ ਪੌਣਾ ਘੰਟਾ ਸਾਰਾ ਦਿਨ ਤੇ ਕੁਝ ਵੀ ਨਹੀਂ ਮੈਂ ਕਹ ਉੱਥੇ ਜਿਹੜਾ ਤੁਹਾਨੂੰ ਰਸ ਆ ਜਾਂਦਾ ਹੈ ਆਨੰਦ ਆ ਜਾਂਦਾ ਹੈ ਉੱਥੋਂ ਦੀ ਲਹਿਰਾਂ ਉਥੋਂ ਦਾ ਮਾਹੌਲ ਹੈ ਇਹਨੂੰ ਕਹਿੰਦੇ ਨੇ ਅਸਥਾਨ ਭੇਦ ਜਗਾ ਦੱਸ ਸੋਹ ਅਸਥਾਨ ਬਤਾਓ ਮੀਤਾ ਜਾਂ ਕਿ ਹਰ ਹਰ ਕੀਰਤਨ ਨਹੀਂਤਾ ਜਿੱਥੇ ਦਿਨ ਰਾਤ ਕੀਰਤਨ ਚੱਲਦਾ ਹੈ ਮੈਨੂੰ ਉਹ ਜਗਾ ਦੱਸੋ ਕਿਉਂਕਿ ਉਹ ਜਗਾ ਚਾਰਜ ਹੋ ਗਈ ਹੋਵੇ ਉਸ ਜਗਤ ਸ਼ਕਤੀ ਹੋਵੇ ਉਹ ਜਗਾ ਇਤਨੀ ਪਾਵਨ ਹੋ ਗਈ ਹੋਵੇ ਮੈਂ ਅਰਚ ਕਰਾਂ ਜਿੱਥੇ ਬੈਠ ਕੇ ਗੁਰਦੇਸ ਤੁਸੀਂ ਨਾਮ ਜਪੋ ਔਰ ਰੋਜ਼ ਜਪੋ ਸਵੇਰੇ ਸ਼ਾਮ ਜਪੋ ਉਹ ਜਗਾ ਇਤਨੀ ਚਾਰਜ ਹੋ ਜਾਏਗੀ ਕਿ ਤੇ ਦੁਸ਼ਟ ਤੋਂ ਦੁਸ਼ਟ ਬੰਦਾ ਵੀ ਉੱਥੇ ਬੈਠੇ ਉਹਦੇ ਮੂੰਹੋਂ ਵੀ ਵਾਇਗਰੂ ਨਿਕਲ ਜਾਏਗਾ ਉਸ ਜਗਾ ਦਾਸਰੇ ਇਹਨੂੰ ਅਸਥਾਨ ਵੇਦ ਕਹਿੰਦੇ ਨੇ ਸੋ ਅਸਥਾਨ ਬਤਾਓ ਮੀਤਾ ਜਾਂਕੇ ਹਰ ਹਰ ਕੀਰਤਨ ਨੀਤਾ ਕਦੀ ਕਦਾਈ ਕੀਰਤਨ ਹੁੰਦਾ ਉਹ ਜਗਾ ਨਾ ਦੱਸੋ ਮੈਨੂੰ ਗੁਰੂ ਅਰਜਨ ਦੇਵ ਜੀ ਉਹ ਜਗਾ ਦੱਸੋ ਜਿੱਥੇ ਅੱਠੇ ਪੈਰ ਕੀਰਤਨ ਸੋ ਆ ਸਥਾਨ ਬਤਾਓ ਨੀਤਾ ਜਾਂ ਕੇ ਹਰ ਹਰ ਕੀਰਤਨ ਨੀਤਾ ਨੀਤਾ ਪ੍ਰਤੀ ਹੁੰਦਾ ਮੈਂ ਉੱਥੇ ਬੈਠ ਕੇ ਸੁਣਾ ਕਿਉਂਕਿ ਉਹ ਜਗਾ ਚਾਰਜ ਹੋਈ ਹੋਵੇਗੀ ਉਸ ਜਗਾ ਦਾ ਆਪਣਾ ਅਸਰ ਹੋਵੇਗਾ ਹਜ਼ਾਰਾਂ ਮਨੁੱਖਾਂ ਦਾ ਇਹ ਅਨੁਭਵ ਹੈ ਵਿਸਟਰ ਬੋਕੇਚ ਲਿਖ ਕੇ ਗਏ ਨੇ ਦਰਬਾਰ ਸਾਹਿਬ ਇੱਥੇ ਆਉਂਦਿਆਂ ਸਾਨੂੰ ਸਕੂਨ ਮਿਲੇ ਸ਼ਾਂਤੀ ਮਿਲੇ ਭਾਵੇਂ ਜੋ ਕੁਝ ਗਾਇਨ ਹੋ ਰਿਹਾ ਸੀ ਸਾਡੀ ਸਮਝ ਤੋਂ ਪਰੇ ਹੈ ਮੰਜੀ ਸ਼ਾਵਦੀ ਜਿ ਭਾਵੇਂ ਕਹਾਤਾ ਹੋਰ ਇਸੇ ਸਾਡੇ ਸਮਝ ਤੋਂ ਪਰੇ ਪਰ ਇੱਥੇ ਆ ਕੇ ਸ਼ਾਂਤੀ ਮਿਲਦੀ ਹੈ ਸਕੂਨ ਮਿਲਦਾ ਹੈ ਇੱਕ ਉਹੀ ਮੰਦਰ ਹੈ ਜੋ 24 ਘੰਟੇ ਬੋਲ ਰਿਹਾ 24 ਘੰਟੇ ਕੀਰਤਨ ਹੋ ਰਿਹਾ ਚਲੋ ਸਮਾਤੇ ਹੋ ਗਏ ਪਰ ਇੱਕ ਮਿੰਟ ਮੈਂ ਤੁਹਾਡਾ ਲਵਾ ਮੈਂ ਇੱਕ ਦਿਨ ਕਲਾ ਤੇ ਬੋਲ ਰਿਹਾ ਸੀ ਗਵਾਲੀਅਰ ਦੀ ਗੱਲ ਹੈ ਤੇ ਗਵਾਲੀਅਰ ਦਾ ਜਿਹੜਾ ਗੁਰਦੁਆਰਾ ਹੈ ਉੱਥੋਂ ਦੇ ਮਹਾਰਾਜੇ ਸਿੰਧੀਆਂ ਨੇ ਬਣਵਾਇਆ ਸੀ ਮਸਜਿਦ ਵੀ ਬਣਾਈ ਮੰਦਿਰ ਵੀ ਬਣਾ ਕੇ ਦਿੱਤਾ ਗੁਰਦੁਆਰਾ ਵੀ ਫੌਜ ਦੇ ਵਿੱਚ ਉਦੋਂ ਸਿੱਖ ਹੁੰਦੇ ਸਨ ਇਹ ਤਿੰਨ ਅਸਥਾਨ ਨਾਲੇ ਨਾਲੇ ਉਸਨੇ ਬਣਾਏ ਨੇ ਵਿਚਕਾਰ ਮੰਦਿਰ ਇੱਕ ਪਾਸੇ ਮਸਜਿਦ ਇੱਕ ਪਾਸੇ ਗੁਰਦੁਆਰਾ ਤਿੰਨੇ ਇੱਕੋ ਹੀ ਲਾਈਨ ਦੇ ਚ ਨੇ ਔਰ ਤਿੰਨੇ ਬੜੇ ਕੀਮਤੀ ਪੱਥਰ ਨਾਲ ਬਣਾਏ ਗਏ ਨੇ ਔਰ ਉਹਨਾਂ 'ਤੇ ਘੜਾਈ ਦਾ ਕੰਮ ਬੜਾ ਗਜ਼ਬਾ ਕੁੱਥੇ ਕਿਧਰੇ ਮੈਨੂੰ ਗੱਲ ਫੋਰੀ ਕਲਾਤਮੈ ਬੋਲ ਰੇ ਅਸੀਂ ਕਲਾ ਹੁਨਰ ਨੂੰ ਕਹਿੰਦੇ ਨੇ ਸੰਗੀਤ ਇੱਕ ਕਲਾ ਹੈ ਕਵਤਾ ਇੱਕ ਕਲਾ ਹੈ ਚਿੱਤਰਕਾਰੀ ਕਲਾ ਹੈ ਨਿਰਤਕਾਰੀ ਕਲਾ ਹੈ ਇੱਕ ਕਲਾ ਕਿੰਨੀ ਤਰ੍ਹਾਂ ਦੀ ਹੈ ਪੁਰਾਣੇ ਜ਼ਮਾਨੇ ਚ ਅਵਤਾਰਾਂ ਨੂੰ ਨਾਪਦੇ ਸਨ ਇਹਦੇ ਚ ਕਲਾ ਕਿਤਨੀ ਹੈ ਜੈਸੇ ਕਹਿੰਨ ਸ੍ਰੀ ਕ੍ਰਿਸ਼ਨੇ ਚ 16 ਕਲਾ ਸਨ ਰਾਮ ਦੇ 14 ਕਲਾ ਸਨ ਰਾਮ ਨੂੰ ਛੋਟਾ ਮੰਨਦੇ ਨੇ ਕ੍ਰਿਸ਼ਨ ਨੂੰ ਉਹਨੂੰ ਸੰਪੂਰਨ avatars ਵੀ ਨਹੀਂ ਮੰਨਦੇ ਸੰਪੂਰਨ avatars ਕ੍ਰਿਸ਼ਨ ਨੂੰ ਮੰਨਦੇ ਨੇ ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਇਸ ਪੰਕਤੀ ਨੂੰ ਜੋ ਜਿਹੜੀ ਮਨਾਉਤ ਹੈ ਅੱਗੇ ਕੀਤਾ 16 ਕਲਾ ਸੰਪੂਰਨ ਫਲਿਆ ਅਨੰਤ ਕਲਾ ਹੋਇ ਠਾਕਰ ਚਲੇ ਪਰਮਾਤਮਾ ਸਿਰਫ 16 ਕਲਾ ਨੇ ਅਨੰਤ ਕਲਾ ਨਹੀਂ ਗਿਣ ਸਕਦੇ ਉਸੇ ਤੋਂ ਕੋਈ ਕਲਾ ਲੈ ਕੇ ਆ ਜਾਂਦੇ 16 ਕੋਈ 4 ਕੋਈ 6 ਕਿਸੇ ਨੂੰ ਅੰਸ਼ਾ avatars ਵੀ ਕਿਹਾ ਅਨਸਮਾਤਰ ਕਲਾ ਹੈ ਬਥੋੜੀ ਅਨਸਮਾਸਤ੍ਰ ਕਲਾਤਨ ਬਹੁਤ ਰਿਆਸੀ ਜਿਹੜੀਆਂ ਕਲਾ ਹੁੰਦੀਆਂ ਨੇ ਇੱਕ ਸਿਆਣਾ ਸਿੰਧੀ ਵੀਰ ਮੇਰੇ ਕੋਲ ਆਇਆ ਕਹਿੰਦਾ ਗણેਜੀ ਤੁਹਾਨੂੰ ਕਿਲੇ ਤੇ ਲੈ ਚੱਲਦੇ ਹਾਂ ਤੁਹਾਨੂੰ ਕਲਾ ਦਾ ਇੱਕ ਨਮੂਨਾ ਦਿਖਾਉਂਦੇ ਹਾਂ ਜੀਮਦਾ ਜਾਗਦਾ ਦੇਖ ਕੇ ਤੁਸੀਂ 당ਗ ਰਹਿ ਜਾਓਗੇ ਕਹਿੰਦੇ ਮੈਂ ਤੁਹਾਡੀ ਕਲਾ ਦੀ ਕਥਾ ਸੁਣ ਕੇ ਪ੍ਰਭਾਵਿਤ ਹੋਇਆ ਤੇ ਤੁਹਾਨੂੰ ਕਲਾ ਦੀ ਜੀਮਦੀ ਜਾਗਦੀ ਮੂਰਤੀ ਦਿਖਾਣਾ ਚਾਹੁੰਦਾ ਤੁਸੀਂ ਸਮਾਂ ਕੱਢੋ ਮੇਰੇ ਨਾਲ ਚਲੋ ਕਿਲੇ ਤੇ ਮੈਂ ਕਿਲੇ ਤੇ ਮੈਂ ਰੋਜ਼ ਜਾਂਦਾ ਛੇਵੇਂ ਪਾਤਸ਼ਾਹ ਦਾ ਸਥਾਨ ਬਣਿਆ ਹੈ ਮੈਂ ਦਰਸ਼ਨ ਕਰਨ ਰੋਜ਼ ਸ਼ਾਮ ਨੂੰ ਜਾਂਦਾ ਹੁੰਦਾ ਤੇ ਤੁਸੀਂ ਜਦ ਦੱਸੋ ਕਿਸ ਵਕਤ ਕਹਿੰਦੇ ਹੋ ਮੈਂ ਚੱਲਦਾ ਕਹਿੰਦੇ ਗਿ ਠੀਕ ਹੈ ਫਿਰ ਸ਼ਾਮ ਨੂੰ ਚਲਾਂਗੇ ਸ਼ਾਮ ਨੂੰ ਥੇ ਗਏ ਉਹ ਇੱਕ ਮੈਨੂੰ ਮੰਦਿਰ ਚ ਲੈ ਗਿਆ ਬੜਾ ਉੱਚਾ ਮੰਦਿਰ ਹੈ ਕਰੀਬਨ ਬੰਦਾ 10 ਮੀਲ ਵੀ ਦੂਰ ਹੋਵਣਾ ਟ੍ਰੇਨ ਵਿੱਚ ਦਿਖਾਈ ਦੇਂਦਾ ਦੂਰੋਂ ਦਿਖਾਈ ਦੇ ਬੜੀ ਬੁਰੰਦ ਚੋਟੀ ਉਸ ਮੰਦਰ ਵਿੱਚ ਲੇ ਗਿਆ ਤੇ ਮੈਨੂੰ ਕਹਿਣ ਲੱਗਾ ਦੇਖੋ ਕਲਾ ਦੇ ਨਮੂਨੇ ਪੱਥਰ ਦੇ ਉੱਤੇ ਚਿੱਤਰੀਆਂਆਂ ਤਸਵੀਰਾਂ ਬੇਲ ਬੂਟੇ ਵਾਹ ਗਈ ਉਹਨਾਂ ਹੱਥਾਂ ਨੂੰ ਦਾਤ ਦੇਣੀ ਪੈਗੀ ਜਿਨ੍ਹਾਂ ਨੇ ਬਣਾਏ ਕੋਈ ਅੱਧਾ ਘੰਟਾ ਮੈਂ ਉਹ ਮੰਦਰ ਦੇਖਿਆ ਮੈਨੂੰ ਕਹਿ ਲਗੇ ਗਿਆਨੀ ਜੀ ਇਸ ਮੰਦਰ ਬਾਰੇ ਕੀ ਰਾਏ ਮੈਂ ਕਿਹਾ ਕਲਾ ਦਾ ਨਮਉਨਾ ਵਾਕਈ ਮਹਾਨ ਹੈ ਕਲਾ ਜਿਵੇਂ ਦੀ ਜਾਗਦੀ ਦਰਸ਼ਨ ਪੇ ਹੀ ਦਿੰਦੀ ਹੈ ਪਰ ਮੈਂ ਆਖਾ ਮిత్రਾ ਬੁਰਾ ਨਾ ਮਨਾਈ ਮੈਨੂੰ ਅਫਸੋਸ ਹੈ ਕਿ ਮੰਦਰ ਮੁਰਦਾ ਹੈ ਮਰੇ ਹੋਇਆ ਹੈ ਮੈਨੂੰ ਕਹਿ ਲਗੇ ਤੁਸੀਂ ਕਥਾ ਕਰਦੇ ਹੋ ਅਸੀਂ ਧਾਰਮਿਕ ਬੰਦਾ ਤੁਹਾਨੂੰ ਸਮਝਦੇ ਹਾਂ ਤੁਸੀਂ ਇਸ ਤਰ੍ਹਾਂ ਦਾ ਸ਼ਬਦ ਕਹਿੰਦੇ ਹੋ ਮੰਦਰ ਬਾਰੇ ਮੁਰਦਾ ਮੈਂ ਕਹਨ ਮਿਤਰਾ ਤੂੰ ਵਿਆਖਿਆ ਮੇਰੇ ਕੋਲ ਸੁਣ ਲੈ ਜੀਵਦੇ ਜਗ ਦੇ ਮਨੁੱਖ ਦੀ ਇਹ ਪਹਿਚਾਨ ਆਉਂਦੀ ਏ ਬੋਲਦਾ ਮੁਰਦੇ ਦੀ ਇਹ ਪਹਿਚਾਨ ਆਉਂਦੀ ਏ ਲੱਖ ਵੀ ਸਿਰ ਖਪਾਉ ਨਹੀਂ ਬੋਲਦਾ ਮੈਂ ਕਾ ਇੱਥੇ ਕਬੂਤਰਾ ਬਿਠਾ ਪਿਆ ਕਰਦੀਆਂ ਨੇ ਗੰਦਗੀ ਇਤਨੀ ਏ ਲੱਗਦਾ ਸਾਲ ਤੋਂ ਇੱਥੇ ਕਿਸੇ ਨੇ ਝਾੜੂ ਵਾਰੀ ਵੀ ਨਹੀਂ ਦਿੱਤੀ ਕਈ ਸਿਲਾ ਪੱਥਰ ਨਿਕਲਦੇ ਪੈਣ ਡਾਇਡੇਰੀ ਹੋ ਰਹੇ ਨੇ ਨਾ ਹੀ ਥੇ ਕੋਈ ਆਰਤੀ ਨਾ ਹੀ ਥੇ ਕੋਈ ਜਪ ਨਾ ਹੀ ਥੇ ਕੋਈ ਧੂਪ ਦੀ ਨਾ ਕੋਈ ਥੇ ਮੰਗਲਾਚਰ ਨਾ ਹੀ ਥੇ ਕੋਈ ਪ੍ਰਭੂ ਦੇ ਗੀਤ ਕਿ ਬੋਲਦਾ ਹੀ ਨਹੀਂ ਮੁਰਦਾ ਹੈ ਸਜਾਇਆ ਹੋਇਆ ਸਵਾਰਿਆ ਹੋਇਆ ਸ਼ਿੰਗਾਰਿਆ ਹੋਇਆ ਖੂਬਸੂਰਤ ਮੁਰਦਾ ਹੈ ਮਨੁੱਖ ਨਾ ਬੋਲੇ ਸ਼ਿੰਗਾਰਿਆ ਹੋਇਆ ਸਵਾਰਿਆ ਹੋਇਆ ਕਿਵੇਂ ਨੇ ਰੱਖਦਾ ਨਾਮ ਬਿਨਾਂ ਦੇ ਤਾਂ ਵਿਵਹਾਰ ਜਿਉ ਮਿਰਤਕ ਮਿੱਥਿਆ ਸਿੰਘਾ ਸ਼ਿੰਗਾਰ ਮੈਂ ਇੱਕ ਬੜਾ ਸੁੰਦਰ ਹੈ ਬਹੁਤ ਖੂਬਸੂਰਤ ਮੰਦਰ ਮਰੂਦਾ ਹੈ ਜਿਵੇਂ ਦਾ ਜਾਗਦਾ ਮੰਦਰ ਹੋ ਹੁੰਦਾ ਜਿੱਥੇ ਆਰਤੀ ਹੋਵੇ ਪੂਜਾ ਹੋਵੇ ਪਾਠ ਹੋਵੇ ਜਪ ਹੋਵੇ ਤਪ ਹੋਵੇ ਹਰੀ ਕੀਰਤਨ ਹੋਵੇ ਮੇਰੇ ਰੂਹੇ ਜ਼ਮੀਨ ਤੇ ਇੱਕ ਐਸਾ ਮੰਦਰ ਵੀ ਹੈ 24 ਘੰਟੇ ਬੋਲਦਾ ਹੈ ਉਹ ਹੈ ਹਰੀ ਮੰਦਰ ਦਰਬਾਰ ਸਭ 24 ਘੰਟੇ ਬੋਲਦਾ ਔਰ ਮੈਂ ਇਹ ਵੀ ਅਰਜ਼ ਕਰਦੇ ਹਾਂ ਉਹ ਮੰਦਰ ਹਮੇਸ਼ਾ ਖਤਰੇ ਚ ਰਿਹਾ ਹੈ ਪਤਾ ਹੈ ਕਿਉਂ ਜ਼ਿੰਦਗੀ ਨੂੰ ਖਤਰਾ ਹੈ ਕਬਰਾਂ ਨੂੰ ਖਤਰਾ ਨਹੀਂ ਹੁੰਦਾ ਜਲਦੇ ਦੀਵੇ ਨੂੰ ਖਤਰਾ ਹੈ ਬੁਝੇ ਦੀਵੇ ਨੂੰ ਖਤਰਾ ਨਹੀਂ ਹੈ ਫੁੱਲਾਂ ਨੂੰ ਖਤਰਾ ਹੈ ਕੰਡਿਆਂ ਨੂੰ ਖਤਰਾ ਨਹੀਂ ਹੁੰਦਾ ਜ਼ਿੰਦਗੀ ਨੂੰ ਖਤਰਾ ਹੁੰਦਾ ਹੈ ਕਬਰਾਂ ਨੂੰ ਖਤਰਾ ਨਹੀਂ ਹੁੰਦਾ 24 ਘੰਟੇ ਬੋਲਦਾ ਉਹਦੇ ਕੋਲ ਜ਼ਿੰਦਗੀ ਅਗਰ ਕੀ ਹੋਇਆ ਜੇ ਉਹਦੇ ਖਤਰੇ ਚ ਰਹਿੰਦਾ ਇਸ ਚੱਕਰ ਚ ਨਾ ਪੈਣਾ ਅਬਦਾਲੀ ਨੇ ਗਿਰਾਇਆ ਮਸੇ ਰੰਗੜ ਨੇ ਉਸ ਅਸਥਾਨ ਦੀ ਬੇਇੱਜ਼ਤੀ ਕੀਤੀ ਹੱਦ ਹੋ ਗਈ। ਇਹ ਮੰਦਰ ਐਸਾ ਨਿਗਾਹ ਆਇਆ ਹਰ ਤਰ੍ਹਾਂ ਦਾ ਅਨਰਥ ਇੱਥੇ ਹੀ ਕਰੋ ਕਿਉਂ ਜ਼ਿੰਦਗੀ ਬੋਲਦਾ ਜੀਵਨ ਡਿੱਠੇ ਸਬੇ ਥਾਂ ਨਹੀਂ ਤੁੱਟ ਜੇਵੇ ਬੱਧੋ ਪੁਰਖ ਵਿਦਾ ਸੇ ਤਾਂ ਤੋਂ ਸੋਇਆ ਅੰਦਾਜ਼ਨ 12 ਮਹੀਨੇ ਚ 10 1 ਮਹੀਨਾ 5 ਹੀ ਦਿਨ ਹਰ ਸਾਲ ਉੱਥੇ ਕਥਾ ਕਰਦਾ ਹੈ ਔਰ 40 ਸਾਲ ਤੋ ਮੇਰਾ ਨਾਗਾ ਨਹੀਂ ਪਿਆ ਕਦੀ ਮੇਰਾ ਆਪਣਾ ਵੀ ਅਨੁਭਵ ਹੈ ਮੈਂ ਸਾਰੀ ਦੁਨੀਆ ਚ ਕਥਾ ਕੀਤੀ ਹੈ ਉੱਥੇ ਕਥਾ ਕਰਨੇ ਮੇਰੇ ਕੋਲ ਬੰਦਗੀ ਹੋ ਜਾਂਦੀ ਹੈ ਬਾਕੀ ਜਗ੍ਹਾ ਤੇ ਐਵੇਂ ਕਿਰਤ ਹੋ ਜਾਂਦੀ ਹੈ ਸਮਾਪਾਸ ਕਰਨਾ ਹੋ ਜਾਂਦਾ ਉੱਥੇ ਬੰਦਗੀ ਹੋ ਜਾਂਦੀ ਹੈ ਔਰ ਮੇਰਾ ਆਪਣਾ ਨਭਰ ਮੰਦਰ ਬੋਲਦਾ 24 ਘੰਟੇ ਬੋਲਦਾ ਉੱਥੇ ਬੜੀ ਜ਼ਿੰਦਗੀ ਉਥੋਂ ਦੀ ਵਾਈਬ੍ਰੇਸ਼ਨ ਉਥੋਂ ਦੀ ਲਹਿਰਾਂ ਉੱਥੇ ਦਾ ਜੀਵਨ ਦਿੱਲੀ ਦੀਆਂ ਸੰਗਤਾਂ ਨੂੰ ਮੈਂ ਕਹਿਆ ਜੇ ਤੁਹਾਨੂੰ ਸੇਸਗੰਝ ਰਸ ਜ਼ਿਆਦਾ ਹੁੰਦਾ ਇੱਥੇ ਜ਼ਿੰਦਗੀ ਹੈ ਇੱਥੇ ਕਿਸੇ ਨੇ ਆਪਣਾ ਉਹ ਖੂਨ ਡੋਲਿਆ ਜੋ ਅੰਮ੍ਰਿਤ ਸੀ ਇੱਥੇ ਉਹ ਆਤਮਾ ਕਈ ਦਿਨ ਬੈਠੀ ਰਹੀ ਜੋ ਚਵੇ ਘੰਟੇ ਪ੍ਰਮਾਤਮਾ ਨਾਲ ਜੁੜੀ ਰਹਿੰਦੀ ਸੀ ਫਿਰ ਲਗਾਤਾਰ ਇੱਥੇ 24 ਘੰਟੇ ਕਥਾ ਕੀਰਤਨ ਤੇ ਪਾਠ ਤੇ ਜਪ ਤੁਹਾਨੂੰ ਜ਼ਰੂਰ ਰਸ ਆਵੇਗਾ ਜਿਹੜੇ ਕੁਝ ਥੋੜੇ ਜਿਹਾਂ ਇਸ ਮિજાਜ ਦੇ ਬੰਦੇ ਨੇ ਉਹਨਾਂ ਨੂੰ ਸਹਦਾ ਰਸ ਆਏਗਾ ਮੈਂ ਉਹਨਾਂ ਨੂੰ ਕਿਹਾ ਕਿ ਕੀਰਤਨੀਆਂ ਦੇ ਕੀਰਤਨ ਦਾ ਰਸ ਨਾ ਸਮਝ ਲੈਣਾ ਉਹਨਾਂ ਦੇ ਕੰਠ ਦਾ ਤੇ ਉਹਨਾਂ ਦੀ ਕਲਾ ਦੇਣੇ ਕਿ ਕਥਾ ਵਿਆਖਿਆ ਦਲੀਲਾਂ ਦਾ ਰਸ ਨਾ ਸਮਝ ਲੈਣਾ ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਰਕਤ ਹੈ ਇੱਥੋਂ ਦੀ ਅਮੇਰਾਂ ਇੱਥੋਂ ਦੀ ਲਹਿਰਾਂ ਨੇ ਇਹ ਸਥਾਨ ਵੇਦ ਹੈ ਇਹ ਜਗ੍ਹਾ ਦਾਸ ਹੈ ਇਸ ਵਾਸਤੇ ਕਿਹਾ ਗਿਆ ਜਿਵੇਂ ਜੋੜੇ ਅਸੀਂ ਬਾਹਰ ਲਾ ਕੇ ਆਂਦੇ ਹਾਂ ਕੋਈ ਦੁਨਿਆਵੀ ਗੱਲ ਉੱਥੇ ਨਹੀਂ ਕਰਨੀ ਜਿਸ ਜਗ੍ਹਾ ਤੇ ਬੈਠ ਕੇ ਜਪ ਕਰਨਾ ਹੈ ਤਪ ਕਰਨਾ ਹੈ ਬਾਣੀ ਪੜਨੀ ਹੈ ਕੀਰਤਨ ਕਰਨਾ ਹੈ ਹਰ ਘਰ ਦੇ ਜਿਵੇਂ ਕਿਚਨ ਹੁੰਦਾ ਰਸੋਈ ਹੁੰਦੀ ਹੈ ਭੋਜਨ ਬਣਾਉਂਦੇ ਆਂ ਸਰੀਰ ਲਈ ਹਰ ਘਰ ਦੇ 2 ਫੁੱਟ ਜਗ੍ਹਾ ਤੇ ਕਮ ਸੇ ਕਮ ਇਤਨੀ ਹੋਵੇ 4 ਫੁੱਟ ਜਿੱਥੇ ਬੈਠ ਕੇ ਚੌਕੜਾ ਮਾਰ ਕੇ ਵਾਹਿਗੁਰੂ ਵਾਹਿਗੁਰੂ ਮਨੁੱਖ ਜਪ ਸਕੇ ਉਹ ਜਗ੍ਹਾ ਚਾਰਜ ਹੋ ਜਾਏ ਉਸ ਜਗ੍ਹਾ ਵਿੱਚ ਬਰਕਤ ਪੈ ਜਾਏ ਉਸ ਜਗ੍ਹਾ ਤੇ ਦੁਸ਼ਟ ਵੀ ਬੈਠੇਗਾ ਉਹਦੇ ਮੂੰਹੋਂ ਆਰਾਮ ਨਿਕਲ ਜਾਏਗਾ ਵਾਹਿਗੁਰੂ ਨਿਕਲ ਜਾਏ ਇਸ ਤਰ੍ਹਾਂ ਤੁਸੀਂ ਕਰਕੇ ਜੋ ਹੈ ਦੇਖਣਾ ਬਹੁਤ ਸਾਰਾ ਸਮਾਂ ਮੈਂ ਤੁਹਾਡਾ ਲੈ ਗਏ ਆਂ ਧਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ ਬਹਿਮਤ ਕਰਨ ਜੋ ਕੁਝ ਆਪਨੇ ਸਰਵਨ ਕੀਤਾ ਤੁਹਾਡੇ ਹਿਰਦੇ ਚ ਵਸੇ ਜੋ ਮੈਂ ਤੁਹਾਨੂੰ ਸੁਣਾਇਆ ਮੇਰੇ ਹਿਰਦੇ ਚ ਵਸੇ ਤੁਹਾਡਾ ਸੁਣਿਆ ਹੋਇਆ ਕਬੂਲ ਹੋਵੇ ਮੇਰਾ ਸੁਣਾਇਆ ਹੋਇਆ ਸਿਰਫ 1 ਮਿੰਟ ਮੈਂ ਲੈਣਾ ਇੱਕ ਜਪ ਬਾਵੇਂ ਮੇਰਾ ਗਲਾ ਹੁਣ ਥੱਕ ਗਿਆ ਪਰ ਮੈਂ ਪੰਜ ਦਫਾ ਕਹਿਣਾ ਮੈਂ ਪਹਿਲੇ ਕਹਿਣਾ ਤੁਸੀਂ ਬਾਅਦ ਚ ਇਸ਼ਤਰੀ ਕੇ ਨਲ ਰੋਜ਼ ਘੱਟ ਤੋਂ ਘੱਟ 15 ਮਿੰਟ ਕਰਨਾ ਹੈ ਅੱਗੋਂ ਗੁਰੂ ਜਿਤਨਾ ਕਰਾ ਲੇਓ ਫਿਰ ਗੁਰੂ ਦੀ ਮਰਜ਼ੀ ਪਰ ਘੱਮ ਸੇ ਘੱਮ 15 ਮਿੰਟ ਦਾ ਇਰਾਦਾ ਕਰ ਲੋ ਤੇ ਮੇਰਾ ਆਪਣਾ ਨਭ ਹੋਏ ਰੋਟੀ ਖਾਂਦੇ ਲੱਗਦੇ ਤੇ 15 ਮਿੰਟ ਨੇ ਸਾਰਾ ਦਿਨ ਤ੍ਰਿਪਤੀ ਬਣੀ ਰਹਿੰਦੀ ਤੇ 15 ਮਿੰਟ ਦਾ ਜਪ ਤੁਹਾਨੂੰ 24 ਘੰਟੇ ਮਸਤੀ ਚ ਰੱਖੇਗਾ ਸਰੂੜ ਦੇ ਚ ਰੱਖੇਗਾ ਕਲ ਕਲੇਸ਼ ਤੋਂ ਬਚਾਵੇਗਾ ਚਿੰਤਾਵਾਂ ਤੋਂ ਬਚਾਵੇਗਾ ਫਜ਼ੂਲ ਦੀਆਂ ਠੋਕਰਾਂ ਤੋਂ ਬਚਾਵੇਗਾ ਮਨ ਦੀ ਭਟਕਣ ਤੋਂ ਬਚਾਵੇ। ਤਾਂ ਸਿਰਫ ਪੰਜ ਦਫਾ ਮੈਂ ਕਹਿੰਦਾ ਕਿ ਗੱਲਾ ਮੇਰਾ ਖੁਸ਼ਕੋਚਲੇ। ਮੈਂ ਪਹਿਲੇ ਉਚਾਰਨ ਕਰਾਂਗਾ ਬਾਅਦ ਵਿੱਚ ਤੁਸੀਂ ਤੇ ਮੈਂ ਅਰਜ਼ ਕੀਤੀ ਜਿਵੇਂ ਘੜਿਆਲ ਦੀ ਆਵਾਜ਼ ਹੈ ਨਾ ਤੋਨਾ ਕਰ। ਇਸ ਤਰ੍ਹਾਂ ਕਰ। ਵਾਹ ਰੇ ਬੋਤ ਏ ਕੋ ਨਾਮ ਅਵਰ ਨਿਰਾਫਲ ਕਾਮਾ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਏ ਰੱਬੀ ਦੌਲਤ ਏ ਰੱਬੀ ਸਵਾਦ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਰਿਆਂ ਦੀ ਝੋਲੀ ਚ ਪਾਵੇ ਸਾਰਿਆਂ ਦੀਆਂ ਝੋਲੀਆਂ ਭਰਨ ਸਾਰਿਆਂ ਦੀ ਜ਼ਿੰਦਗੀ ਸਫਲ ਹੋਵੇ ਸਾਰਿਆਂ ਦਾ ਔਰ ਇਥੋਂ ਦੇ ਮੁਖੀ ਸਜਣਾ ਦਾ ਸਾਰਿਆਂ ਦਾ ਬਾਰ ਬਾਰ ਹਾਰਦਿਕ ਤੌਰ ਤੇ ਧੰਨਵਾਦ ਬੋਲ ਚੁਗ ਦੀ ਸ਼ਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ